ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਦੇਸੀ ਹੋਮਮੇਡ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਉਣ ਲੱਗੇ ਹਾਂ paneertikka ਤੇ ਮਸ਼ਰੂਮ ਟਿੱਕਾ, ਜਿਹਦੇ ਲਈ ਆਪਾਂ ਨੇ ਆਹ ਦੋ ਸੌ ਗ੍ਰਾਮ paneer ਲੈ ਲਿਆ। ਹੁਣ ਇਹਨੂੰ ਆਪਾਂ ਵੱਡੇ ਵੱਡੇ ਪੀਸਾਂ ਵਿੱਚ ਕੱਟ ਲੈਣਾ। ਲਓ ਜੀ, paneer ਆਪਾਂ ਲੈ ਲਿਆ। paneer ਨੂੰ ਹੁਣ ਆਪਾਂ ਵੱਡੇ ਪੀਸਿਸ ਵਿੱਚ ਕੱਟ ਲਵਾਂਗੇ। ਇਸ ਤਰੀਕੇ ਨਾਲ ਆਪਾਂ paneer ਨੂੰ ਕੱਟ ਲੈਣਾ ਵੱਡੇ ਪੀਸਿਸ 'ਚ। ਹੁਣ ਇੱਕ ਕੱਟ ਆਪਾਂ ਸੈਂਟਰ ਵਿੱਚੋਂ ਲਗਾ ਲਾਂਗੇ। ਲਓ ਜੀ, ਐਡੇ ਐਡੇ ਸਾਈਜ਼ ਰੱਖਣੇ ਆਪਾਂ paneer ਦੇ। ਆ ਤੁਸੀਂ ਦੇਖ ਸਕਦੇ ਹੋ, ਐਡੀ ਟੁਕੜੀ ਆਪਾਂ ਕੱਟਣੀ ਆ paneer ਦੀ। ਆਪਾਂ ਪਾਣੀ ਲੈ ਲੈਣਾ, ਮਸ਼ਰੂਮ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਵਾਂਗੇ। ਪਾਣੀ ਵਿੱਚ ਪਾ ਕੇ ਆਪਾਂ ਮਸ਼ਰੂਮਾਂ ਨੂੰ ਚੰਗੀ ਤਰ੍ਹਾਂ ਧੋ ਲੈਣਾ ਤਾਂ ਕਿ ਉਹ ਸਾਫ਼ ਹੋ ਸਕਣ। ਆਪਾਂ ਦੋ ਚਾਰ ਮਿੰਟ ਲਈ ਮਸ਼ਰੂਮ ਨੂੰ ਪਾਣੀ ਵਿੱਚ ਛੱਡ ਦੇਵਾਂਗੇ ਤਾਂ ਕਿ ਉਹ ਪ੍ਰੋਪਰ ਕਲੀਨ ਹੋ ਸਕਣ। ਲਓ ਜੀ, ਹੁਣ ਆਪਾਂ ਇੱਕ ਵੱਡਾ ਬਾਊਲ ਲੈ ਲੈਣਾ। paneer ਤੇ ਮਸ਼ਰੂਮ ਆਪਾਂ ਦੋਵੇਂ ਇਹਦੇ ਵਿੱਚ ਐਡ ਕਰ ਦਾਂਗੇ। ਲਓ ਜੀ, ਹੁਣ ਆਪਾਂ ਮਸ਼ਰੂਮ ਐਡ ਕਰ ਦੇਣੇ ਆ ਵਿੱਚ ਇਹਦੇ। ਲਓ ਜੀ, ਆਪਾਂ ਗੋਭੀ ਵੀ ਵਿੱਚ ਐਡ ਕਰ ਦੇਵਾਂਗੇ। ਗੋਭੀ ਆਪਾਂ ਨੇ ਚੰਗੀ ਤਰ੍ਹਾਂ ਧੋ ਲਈ, ਤੁਸੀਂ ਦੇਖ ਸਕਦੇ ਹੋ। ਗੋਭੀ ਵਿੱਚ ਆਪਾਂ ਐਡ ਕਰ ਦੇਵਾਂਗੇ ਇਸ ਦੇ। ਜੀ, ਆਪਾਂ ਨੇ ਇੱਕ ਬਾਊਲ ਦਹੀਂ ਦੀ ਲੈ ਲਈ। ਹੁਣ ਆਪਾਂ ਦਹੀਂ ਇਹਦੇ ਵਿੱਚ ਐਡ ਕਰ ਦੇਵਾਂਗੇ, ਪਾ ਲਵਾਂਗੇ। ਹੁਣ ਆਪਾਂ ਇਹਦੇ ਵਿੱਚ ਤੰਦੂਰੀ ਸੌਸ ਐਡ ਕਰ ਦੇਵਾਂਗੇ। ਇਸ ਦੇ ਵਿੱਚ ਆਪਾਂ ਹਲਕਾ ਜਿਹਾ ਸਵਾਦ ਅਨੁਸਾਰ ਨੂਣ ਐਡ ਕਰ ਦੇਵਾਂਗੇ। ਨੂਣ ਆਪਾਂ ਹਲਕਾ ਜਿਹਾ ਪਾਵਾਂਗੇ ਕਿਉਂਕਿ ਜਿਹੜਾ paneer ਮਸਾਲਾ ਪਾਇਆ ਉਹਦੇ ਵਿੱਚ ਆਲਰੇਡੀ ਸਾਰੇ ਮਸਾਲੇ ਐਡ ਹੁੰਦੇ ਆ, ਤਾਂ ਕਰਕੇ ਆਪਾਂ ਨਮਕ ਘੱਟ ਪਾਵਾਂਗੇ। ਥੋੜਾ ਜਿਹਾ ਆਪਾਂ ਪਾ ਲਵਾਂਗੇ ਗਰਮ ਮਸਾਲਾ। ਉਸ ਤੋਂ ਬਾਅਦ ਥੋੜੀ ਜਿਹੀ ਆਪਾਂ ਪਾ ਦੇਵਾਂਗੇ ਕਸਤੂਰੀ ਮੇਥੀ। ਲਓ ਜੀ, ਹੁਣ ਆਪਾਂ ਇਹਨੂੰ ਕਰਾਂਗੇ ਪ੍ਰੋਪਰ ਮਿਕਸ। ਲਓ ਜੀ, ਹੁਣ ਆਪਾਂ ਕਰਨ ਲੱਗੇ ਇਹਨੂੰ ਪ੍ਰੋਪਰ ਮਿਕਸ। ਚੰਗੀ ਤਰ੍ਹਾਂ ਪੂਰੇ ਪ੍ਰੋਪਰ ਆਪਾਂ ਮਿਕਸ ਕਰ ਲੈਣਾ ਇਸ ਨੂੰ। ਉਦੋਂ ਤੱਕ ਮਿਕਸ ਕਰਨਾ ਜਦੋਂ ਤੱਕ ਸਾਰੀ ਆਪਣੇ paneer ਵਿੱਚ ਡਿਪ ਨਹੀਂ ਹੋ ਜਾਂਦਾ ਮਸਾਲੇ ਦੇ।
ਲਓ ਜੀ, ਮੈਰੀਨੇਸ਼ਨ ਆਪਣੀ ਕੰਪਲੀਟ ਹੋ ਗਈ। ਹੁਣ ਇਹਨੂੰ ਆਪਾਂ ਪੰਦਰਾਂ ਤੋਂ ਵੀਹ ਮਿੰਟ ਫ੍ਰੀਜ਼ਰ ਵਿੱਚ ਸਟੋਰ ਕਰ ਦਵਾਂਗੇ। ਚਲੋ ਜੀ, ਮਿਲਦੇ ਹਾਂ। ਸ਼ਿਮਲਾ ਮਿਰਚ, ਪਿਆਜ਼ ਅਤੇ ਟਮਾਟਰ ਆਪਾਂ ਲੈ ਲੈਣੇ ਆ ਤੇ ਉਸ ਤੋਂ ਬਾਅਦ ਇੱਕ ਬਾਉਲ ਵਿੱਚ ਪਾਣੀ ਭਰ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਨੇ ਪ੍ਰੋਪਰ ਸਾਫ਼ ਕਰ ਲੈਣਾ। ਹੁਣ ਆਪਾਂ ਸਬਜ਼ੀ ਨੂੰ ਬਾਹਰ ਕੱਢ ਲੈਣਾ ਤੇ ਹੁਣ ਆਪਾਂ ਕੱਟਾਂਗੇ ਸਭ ਤੋਂ ਪਹਿਲਾਂ ਪਿਆਜ਼। ਇਸ ਤਰ੍ਹਾਂ ਆਪਾਂ ਨੇ ਪਿਆਜ਼ਾਂ ਨੂੰ ਗੋਲ ਕੱਟ ਲੈਣਾ ਗੋਲਾਈ ਵਿੱਚ। ਲਓ ਜੀ, ਟਮਾਟਰਾਂ ਨੂੰ ਵੀ ਆਪਾਂ ਇਸ ਤਰੀਕੇ ਨਾਲ ਗੋਲਾਈ ਵਿੱਚ ਕੱਟ ਲਵਾਂਗੇ। ਲਓ ਜੀ, ਹੁਣ ਆਪਾਂ ਨੇ ਸ਼ਿਮਲਾ ਮਿਰਚ ਲੈ ਲਈ। ਸ਼ਿਮਲਾ ਮਿਰਚ ਨੂੰ ਆਪਾਂ ਇਸ ਤਰੀਕੇ ਨਾਲ ਕੱਟ ਲਵਾਂਗੇ ਲੰਬੀਆਂ ਲੰਬੀਆਂ। ਲਓ ਜੀ, ਆਪਣਾ ਮੈਰੀਨੇਟ ਹੋ ਗਿਆ ਸੀਗਾ paneer, ਗੋਭੀ ਤੇ ਮਸ਼ਰੂਮ। ਹੁਣ ਆਪਾਂ ਇਹਨੂੰ ਸੀਖ ਵਿੱਚ ਲਾ ਲਵਾਂਗੇ, ਸਲਾਈ ਵਿੱਚ। ਆ ਤੁਸੀਂ ਦੇਖ ਸਕਦੇ ਹੋ, ਮਸ਼ਰੂਮ ਲਾ ਲਿਆ ਜੀ। ਹੁਣ ਉਸ ਤੋਂ ਬਾਅਦ ਆਪਾਂ ਗੋਭੀ ਦਾ ਪੀਸ ਲਵਾ ਲਵਾਂਗੇ ਇੱਕ। ਲਓ ਜੀ, ਹੁਣ ਆਪਾਂ ਸ਼ਿਮਲਾ ਮਿਰਚ ਲਗਾ ਲਵਾਂਗੇ। ਉਸ ਤੋਂ ਬਾਅਦ ਆਪਾਂ ਟਮਾਟਰ ਦਾ ਪੀਸ ਲਵਾ ਲਵਾਂਗੇ ਇੱਕ। ਉਸ ਤੋਂ ਬਾਅਦ ਆਪਾਂ ਪਿਆਜ਼ ਲਾ ਲਵਾਂਗੇ। ਇਸੇ ਤਰੀਕੇ ਨਾਲ ਆਪਾਂ ਬਾਰਬੀਕਿਊ ਵਾਲੀ ਸੀਖ ਤਿਆਰ ਕਰ ਲਵਾਂਗੇ। ਲਓ ਜੀ, ਸੀਖ ਆਪਾਂ ਨੇ ਲਗਾ ਲਿੱਤੀ ਸੀਗੀ। ਹੁਣ ਇਹਨੂੰ ਆਪਾਂ ਲੈ ਕੇ ਚੱਲਦੇ ਹਾਂ ਓਵਨ 'ਚ ਤੇ ਓਵਨ 'ਚ ਜਾ ਕੇ ਉਹਨੂੰ ਕਰਦੇ ਹਾਂ ਆਪਾਂ ਬਾਰਬੀਕਿਊ। ਲਓ ਜੀ, ਹੁਣ ਆਪਾਂ ਸੀਖ ਨੂੰ ਬਾਰਬੀਕਿਊ ਵਿੱਚ ਲਾ ਲਵਾਂਗੇ। ਲਓ ਜੀ, ਬਾਰਬੀਕਿਊ ਵਿੱਚ ਆਪਾਂ ਨੇ ਸੀਖ ਲਗਾ ਲਈ। ਲਓ ਜੀ, ਟਾਈਮਰ ਆਪਾਂ ਸੈੱਟ ਕਰਤਾ ਤੇ ਆਪਣਾ ਸਲਾਈ ਬਾਰਬੀਕਿਊ ਵਾਲੀ ਕੁੱਕ ਹੋਣੀ ਸ਼ੁਰੂ ਹੋ ਗਈ ਆ। ਲਓ ਜੀ, ਆਪਣੀ ਬਾਰਬੀਕਿਊ ਵਾਲੀ ਸਲਾਈ ਪੂਰੀ ਪ੍ਰੋਪਰ ਬਣ ਕੇ ਤਿਆਰ ਆ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਬਣੀ ਆ। ਪ੍ਰੋਪਰ ਆਪਣੀ ਵੈਜੀਸ ਵੀ ਪ੍ਰੋਪਰ ਕੁੱਕਡ ਹੋ ਗਈਆਂ ਤੇ ਆਪਣਾ paneer, ਮਸ਼ਰੂਮ ਤੇ ਗੋਭੀ ਪੂਰੀ ਕੁੱਕ ਹੋ ਗਈ। ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।